ਔਰ ਉਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਦੇ ਵਿੱਚ ਲਿਆਂਦਾ ਜਾਂਦਾ। ਹਾਲਾਂਕਿ ਇਸ ਦੇ ਵਿੱਚ ਹੀ ਜਿਹੜਾ ਗੈਪ ਰਹਿ ਜਾਂਦਾ 4-5 ਘੰਟਿਆਂ ਦਾ, 4-5 ਘੰਟਿਆਂ ਦਾ ਗੈਪ ਇਸ ਲਈ ਰਹਿ ਜਾਂਦਾ ਕਿਉਂਕਿ ਇਸ ਤੋਂ ਪਹਿਲਾਂ ਲੋਕਲ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹਿਮਾਚਲ ਦੇ ਵਿੱਚ, ਔਰ ਉਸ ਤੋਂ ਬਾਅਦ ਪਾਰਸ ਹਸਪੀਟਲ ਦੇ ਵਿੱਚ ਉਹਨਾਂ ਨੂੰ ਲੈ ਕੇ ਜਾਇਆ ਜਾਂਦਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਐਮਰਜੈਂਸੀ ਵਾਰਡ ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ, ਜਿੱਥੇ ਰਾਜਵੀਰ ਜਵੰਦਾ ਦੇ ਸਾਥੀ ਜਿਹੜੇ ਨੇ ਆਉਣੇ ਸ਼ੁਰੂ ਹੋਏ ਨੇ। ਔਰ ਕੱਲ ਰਾਤ ਦੀ ਜਿਹੜਾ ਤੁਸੀਂ ਦੇਖਿਆ ਹੋਊਗਾ, ਕੱਲ ਰਾਤ ਵੀ ਲਗਾਤਾਰ ਹਰੇਕ ਸਿੰਗਰ ਜਿਹੜਾ ਆ ਰਿਹਾ ਸੀ ਇੱਥੇ, ਰਾਜਵੀਰ ਜਵੰਦੇ ਨੂੰ ਜੋ ਜੋ ਪਿਆਰ ਕਰਦਾ ਸਾਰੇ ਇੱਥੇ ਆ ਰਹੇ ਸੀ ਔਰ ਘਰ ਘਰ ਦੇ ਵਿੱਚ ਦੁਆਵਾਂ ਜਿਹੜੀਆਂ ਰਾਜਵੀਰ ਜਵੰਦੇ ਦੇ ਲਈ ਹੋ ਰਹੀਆਂ ਨੇ, ਕਿਉਂਕਿ ਕੱਲ ਉਹਨਾਂ ਦੀ ਪਤਨੀ ਔਰ ਉਹਨਾਂ ਦੀ ਮਾਤਾ ਹੰਸਾਲੀ ਸਾਹਿਬ ਗਏ ਸੀ। ਹੰਸਾਲੀ ਸਾਹਿਬ ਜਾ ਕੇ ਉਹਨਾਂ ਨੇ ਅਰਦਾਸ ਕੀਤੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਵੇਰੇ ਸਵੇਰੇ ਜਾਂ ਤੁਹਾਨੂੰ ਦਿਖਾ ਰਿਹਾ ਫੋਰਟਿਸ ਹਸਪਤਾਲ ਦੇ ਬਾਹਰੋਂ, ਤਾਂ ਵੱਖੋ ਵੱਖਰੀਆਂ ਗੱਡੀਆਂ ਜਿਹੜੀਆਂ ਇੱਥੇ ਆ ਕੇ ਖੜੀਆਂ ਨੇ, ਕਿਉਂਕਿ ਉਹਨਾਂ ਦੇ ਸਾਥੀ ਜਿਹੜੇ ਸਿੰਗਰ ਨੇ ਉਹ ਵੀ ਇੱਥੇ ਆਏ। ਕੱਲ ਵੀ ਸਾਰੇ ਸਿੰਗਰ ਆਏ। ਔਰ ਹੁਣ ਜਿਹੜੀ ਅਪਡੇਟ ਸਾਹਮਣੇ ਆ ਰਹੀ ਹੈ, ਅਪਡੇਟ ਇਹ ਹੈ ਕਿ ਅਜੇ ਤੱਕ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਜਿਹੜਾ ਹੈ ਉਹ ਨਹੀਂ ਹੋਇਆ। ਪਹਿਲਾਂ ਵਰਗੀ ਸਿਹਤ ਹੈ ਬਿਲਕੁਲ ਵੀ, ਜਿਹੜਾ ਉਹਨਾਂ ਦੀ ਮੂਵਮੈਂਟ ਨਹੀਂ ਹੋਈ, ਕਿਉਂਕਿ ਬ੍ਰੇਨ ਤੱਕ ਆਕਸੀਜਨ ਅਜੇ ਤੱਕ ਵੀ ਨਹੀਂ ਪਹੁੰਚ ਰਹੀ, ਬ੍ਰੇਨ ਤੱਕ ਆਕਸੀਜਨ ਨਹੀਂ ਪਹੁੰਚ ਰਹੀ, ਜਿਹਦੇ ਕਰਕੇ ਬ੍ਰੇਨ ਡੈੱਡ ਹੋਇਆ ਔਰ ਇੰਜਰੀਜ਼ ਜਿਹੜੀਆਂ ਬ੍ਰੇਨ ਦੇ ਵਿੱਚ ਬਹੁਤ ਜ਼ਿਆਦਾ ਹੋਈਆਂ। ਕੱਲ ਵੀ ਦੋ ਵਾਰ ਕਾਰਡੀਅਕ ਅਰੈਸਟ ਜਿਹੜੇ ਹੈ ਆਏ ਰਾਜਵੀਰ ਜਵੰਦਾ ਨੂੰ, ਔਰ ਇੱਕ ਤਾਂ ਜਦੋਂ ਲੈ ਕੇ ਆ ਰਹੇ ਸੀ ਉਸ ਸਮੇਂ ਤਾਂ ਹੀ ਜਿਹੜਾ ਡਾਕਟਰਸ ਨੇ ਜਦੋਂ ਆਪਰੇਸ਼ਨ ਕਰਨਾ ਚਾਹਿਆ, ਜੋ ਡਾਕਟਰ ਜਿਹੜੇ ਆ ਸਰਜਰੀ ਕਰ ਰਹੇ ਸੀ, ਤਾਂ ਇੱਕ ਅਟੈਕ ਉਸ ਸਮੇਂ ਆਉਂਦਾ ਜਦੋਂ ਸਰਜਰੀ ਕਰ ਰਹੇ ਹੁੰਦੇ ਆ ਡਾਕਟਰ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਫੋਰਟਿਸ ਹਸਪਤਾਲ ਦੀਆਂ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅਸੀਂ ਪਰਿਵਾਰਕ ਮੈਂਬਰ ਦੇ ਨਾਲ ਵੀ ਉਹਨਾਂ ਦੇ ਗੱਲਬਾਤ ਕੀਤੀ। ਸਵੇਰੇ ਸਵੇਰੇ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਅਜੇ ਤੱਕ ਕੋਈ ਵੀ ਸੁਧਾਰ ਉਹਨਾਂ ਦੀ ਸਿਹਤ ਦੇ ਵਿੱਚ ਨਹੀਂ ਹੋਇਆ, ਬਿਲਕੁਲ ਕੱਲ੍ਹ ਵਰਗੀ ਸਥਿਤੀ ਬਣੀ ਹੋਈ ਹੈ। ਔਰ ਡਾਕਟਰਸ ਲਗਾਤਾਰ ਕਹਿ ਰਹੇ ਨੇ ਕਿ ਅਰਦਾਸਾਂ ਕਰੋ, ਔਰ ਕਿਉਂਕਿ ਕੱਲ੍ਹ ਪੀਜੀਆਈ ਤੋਂ ਡਾਕਟਰਸ ਵੀ ਬੁਲਾਏ ਗਏ ਸੀ ਕੁਝ ਕੁ, ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਥੋਂ ਤੱਕ ਵੀ ਪ੍ਰਬੰਧ ਕਰ ਲਿਆ ਸੀ ਕਿ ਜੇ ਕਿਤੇ ਹੋਰ ਹਸਪੀਟਲ ਦੇ ਵਿੱਚ ਦਿਖਾਉਣਾ ਪੈ ਜੇ, ਜੇ ਕੋਈ ਮੈਦਾਂਤਾ, ਗੁੜਗਾਉਂ, ਦਿੱਲੀ, ਬੰਬੇ ਜਾਂ ਕਿਤੇ ਵੀ ਲੈ ਕੇ ਜਾਣਾ ਪੈ ਜੇ ਤਾਂ ਉੱਥੇ ਵੀ ਲੈ ਕੇ ਜਾਇਆ ਜਾ ਸਕਦਾ ਹੈ। ਉਸ ਦੇ ਲਈ ਏਅਰਲਿਫਟ ਕਰਨ ਦੇ ਲਈ ਜਿਹੜਾ ਹੈਗਾ ਜਹਾਜ਼ ਦਾ ਵੀ ਪ੍ਰਬੰਧ ਕੀਤਾ ਸੀ ਉਹਨਾਂ ਸਾਥੀਆਂ ਨੇ ਸਾਨੂੰ ਦੱਸਿਆ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਡਾਕਟਰਸ ਕਹਿ ਰਹੇ ਨੇ ਕਿ ਜਦੋਂ ਡਾਕਟਰਸ ਦੇ ਵੱਲੋਂ ਕੱਲ੍ਹ ਸਰਜਰੀ ਕੀਤੀ ਜਾ ਰਹੀ ਸੀ ਤਾਂ ਇੱਕ ਕਾਰਡੀਅਕ ਅਰੈਸਟ ਜਿਹੜਾ ਉਸ ਸਮੇਂ ਆਉਂਦਾ, ਯਾਨੀ ਕਿ ਇੱਕ ਦਿਲ ਦਾ ਦੌਰਾ, ਹਾਰਟ ਅਟੈਕ ਉਸ ਸਮੇਂ ਆਉਂਦਾ, ਕਿਉਂਕਿ ਸਟੇਬਲ ਨਹੀਂ ਹੈ, ਧੌਣ ਦਾ ਮਣਕਾ ਵੀ ਜਿਹੜਾ ਟੁੱਟ ਚੁੱਕਿਆ ਹੈਗਾ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਰੀੜ੍ਹ ਦੀ ਹੱਡੀ ਦੇ ਵਿੱਚ ਵੀ ਤਿੰਨ ਜਗ੍ਹਾ ਤੋਂ ਸਪਾਈਨ ਜਿਹੜੀ ਆ ਉਹ ਟੁੱਟ ਚੁੱਕੀ ਹੈ ਤੇ ਬ੍ਰੇਨ ਦੇ ਵਿੱਚ ਤਾਂ ਬਹੁਤ ਜ਼ਿਆਦਾ ਇੰਜਰੀਜ਼ ਨੇ, ਜਿਹਦੇ ਕਰਕੇ ਕੋਈ ਮੂਵਮੈਂਟ ਰਾਜਵੀਰ ਜਵੰਦਾ ਦੀ ਨਹੀਂ ਹੋ ਰਹੀ, ਕੋਈ ਵੀ ਮੂਵਮੈਂਟ ਰਾਜਵੀਰ ਜਵੰਦਾ ਨਹੀਂ ਕਰ ਰਹੇ। ਔਰ ਉਹਨਾਂ ਦਾ ਪਰਿਵਾਰ ਲਗਾਤਾਰ ਜਿਹੜਾ ਉਹ ਅਰਦਾਸਾਂ ਕਰ ਰਿਹਾ, ਹੰਸਾਲੀ ਸਾਹਿਬ ਜਾ ਕੇ ਅਰਦਾਸਾਂ ਕਰ ਰਿਹਾ, ਉਹਨਾਂ ਦੇ ਚਾਹੁਣ ਵਾਲੇ ਅਰਦਾਸਾਂ ਕਰ ਰਹੇ ਨੇ, ਵੱਖੋ ਵੱਖ ਜਿਹੜੇ ਵੀ ਜਿੱਥੋਂ ਦਾ ਕੋਈ ਹੈਗਾ ਬੰਦਾ ਉੱਥੇ ਬਹਿ ਕੇ ਆਪਣੇ ਗੁਰੂ ਘਰ ਦੇ ਵਿੱਚ ਅਰਦਾਸ ਕਰ ਰਿਹਾ। ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਵੀ ਅਰਦਾਸਾਂ ਹੋ ਰਹੀਆਂ। ਤਾਂ ਅਸੀਂ ਵੀ ਇਹੀ ਕਹਾਂਗੇ ਕਿ ਅਰਦਾਸਾਂ ਕਰੋ, ਕਿਉਂਕਿ ਰਾਜਵੀਰ ਜਵੰਦਾ ਜੋ ਕਿ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਫੋਰਟਿਸ ਹਸਪਤਾਲ ਦੇ ਵਿੱਚ, ਉਹਨਾਂ ਨੂੰ ਚਾਹੁਣ ਵਾਲੇ ਲਗਾਤਾਰ ਅਰਦਾਸਾਂ ਕਰ ਰਹੇ ਨੇ। ਤਾਂ ਸਵੇਰੇ ਸਵੇਰੇ ਅਸੀਂ ਫੋਨ ਕੀਤਾ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਨੇ, ਉਹਨਾਂ ਦੇ ਗੁਆਂਢੀ ਵੀ ਨੇ, 10-11 ਸਾਲ ਤੋਂ ਇਕੱਠੇ ਸੀ, ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਕੋਈ ਵੀ ਸੁਧਾਰ ਹਜੇ ਤੱਕ ਕਿ Rajvir Jawandha ਜਲਦੀ ਤੰਦਰੁਸਤ ਹੋਣ, ਸਿਹਤਯਾਬ ਹੋ ਕੇ ਦੁਬਾਰਾ ਆਪਣੇ ਘਰ ਆਉਣ ਔਰ ਆਪਣੇ ਸ਼ੋਅ ਦੁਬਾਰਾ ਉਹ ਉਸੇ ਤਰ੍ਹਾਂ ਲਾਉਣ। ਪਰ ਇਸੇ ਵਿਚਾਲੇ ਕੁਝ ਕੁ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਬਹੁਤ ਜ਼ਿਆਦਾ ਗਲਤ ਜਿਹੜਾ ਚਲਾ ਰਹੇ ਨੇ ਲਗਾਤਾਰ। ਉਹ ਕੋਈ ਇੱਥੇ RIP ਪਾ ਰਿਹਾ, ਕੋਈ ਰੈਸਟ ਇਨ ਪੀਸ ਲਿਖ ਰਿਹਾ ਹੈਗਾ। ਤਾਂ ਅਜਿਹੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਤੋਂ ਬਚੋ। ਸੋਸ਼ਲ ਮੀਡੀਆ ਦਾ ਜਿਹੜਾ ਲੋਕ ਗਲਤ ਫਾਇਦਾ ਚੁੱਕਦੇ, ਉਹ ਇਹੋ ਜਿਹੇ ਜਿਹੜੇ ਹੈ ਲੱਖ ਲਾਹਨਤਾਂ ਪਾਉਣੀਆਂ ਚਾਹੀਦੀਆਂ ਇਹੋ ਜਿਹੇ ਲੋਕਾਂ ਨੂੰ ਜਿਹੜੇ RIP ਲਿਖ ਰਹੇ ਨੇ। ਇੱਕ ਪਾਸੇ ਸਾਡਾ ਵੀਰ Rajvir Jawandha ਜੋ ਕਿ ਹੋਣਹਾਰ ਗਾਇਕ ਆ, ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਡਾਕਟਰਸ ਬਹੁਤ ਵਧੀਆ ਤਰੀਕੇ ਦੇ ਨਾਲ ਇਲਾਜ ਕਰ ਰਹੇ ਨੇ ਔਰ ਉਹ ਪੂਰੀ ਲੜਾਈ ਜਿਹੜਾ ਲੜ ਰਿਹਾ ਹੈਗਾ। Rajvir Jawandha ਦਾ ਸਰੀਰ ਜਿਹੜਾ ਹੈਗਾ ਪੂਰਾ ਲੜ ਰਿਹਾ ਹੈਗਾ ਕਿਉਂਕਿ ਡਾਕਟਰਸ ਲੱਗੇ ਹੋਏ ਨੇ। ਪਰ ਕੁਝ ਕੁ ਸ਼ਰਾਰਤੀ ਅਨਸਰ, ਕੁਝ ਕੁ ਇਹੋ ਜਿਹੇ ਲੋਕ ਜਿਨ੍ਹਾਂ ਨੂੰ ਲਾਹਨਤਾਂ ਪਾਉਣ ਨੂੰ ਜੀ ਕਰਦਾ, ਜਿਹੜੇ RIP ਲਿਖ ਰਹੇ ਨੇ, ਜਿਹੜੇ ਰੈਸਟ ਇਨ ਪੀਸ ਲਿਖ ਰਹੇ ਨੇ। ਤਾਂ ਦੋਸਤੋ, ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਇਹੋ ਜਿਹੀ ਕੋਈ ਖਬਰ ਨਹੀਂ ਹੈ। ਇਹੋ ਜਿਹੀਆਂ ਖਬਰਾਂ ਦੇ ਉੱਪਰ ਨਾ ਜਾਓ, ਇਹੋ ਜਿਹੀਆਂ ਅਫਵਾਹਾਂ ਦੇ ਉੱਪਰ ਨਾ ਜਾਓ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ, pro punjab tv ਦੇ ਮਾਧਿਅਮ ਰਾਹੀਂ ਤੁਹਾਨੂੰ ਲਗਾਤਾਰ ਸਟੀਕ ਜਾਣਕਾਰੀ ਦੇ ਰਹੇ ਹਾਂਗੇ। ਪਰ ਅਸੀਂ ਇੱਕੋ ਅਪੀਲ ਕਰਦੇ ਹਾਂ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ, ਜਿਹੜੇ ਪਤਾ ਨਹੀਂ ਕਿਹੜੇ ਪੇਜ ਨੇ, ਕਿਹੜੇ ਇਹੋ ਜਿਹੇ ਲੋਕ ਨੇ ਜਿਹੜੇ RIP ਲਿਖ ਰਹੇ ਨੇ, ਜਿਹੜੇ ਰੈਸਟ ਇਨ ਪੀਸ ਲਿਖ ਰਹੇ ਨੇ, ਇਹੋ ਜਿਹਿਆਂ ਨੂੰ ਲੱਖ ਲਾਹਨਤ ਜਿਹੜੀ ਹੈ ਤੁਸੀਂ ਪਾਓ ਕਮੈਂਟਾਂ ਦੇ ਵਿੱਚ ਵੀ। ਔਰ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਹਾਂਗੇ ਕਿ ਇਹੋ ਜਿਹੀਆਂ ਅਫਵਾਹਾਂ ਦੇ ਉੱਪਰ ਯਕੀਨ ਨਾ ਕਰੋ। Rajvir Jawandha ਪੂਰੀ ਤਰ੍ਹਾਂ ਦੇ ਨਾਲ ਜਿਹੜਾ ਲੜਾਈ ਲੜ ਰਿਹਾ ਹੈਗਾ, ਉਹ ਲਗਾਤਾਰ ਸੰਘਰਸ਼ ਕਰ ਰਿਹਾ ਹੈਗਾ, ਲਗਾਤਾਰ ਉਸ ਦੀ ਬੋਡੀ ਜਿਹੜੀ ਹੈ ਉਹ ਲੜ ਰਹੀ ਹੈਗੀ ਔਰ ਡਾਕਟਰਜ਼ ਲਗਾਤਾਰ ਲੱਗੇ ਹੋਏ ਨੇ ਬਖੂਬੀ ਤਰੀਕੇ ਦੇ ਨਾਲ ਜਿਹੜਾ ਇਲਾਜ ਕਰਨ ਦੇ ਲਈ। ਕੱਲ੍ਹ ਵੀ PGI ਤੋਂ ਡਾਕਟਰਜ਼ ਦੇ ਨਾਲ ਵੀ ਸਲਾਹ ਲਈ ਗਈ ਔਰ ਫੋਰਟਿਸ ਦੇ ਡਾਕਟਰਜ਼ ਵੀ ਜਿਹੜੇ ਲਗਾਤਾਰ ਲੱਗੇ ਹੋਏ ਨੇ, ਬਹੁਤ ਸੋਹਣਾ ਜਿਹੜਾ ਉਹ ਤਰੀਕੇ ਦੇ ਨਾਲ ਇਲਾਜ ਕਰ ਰਹੇ ਨੇ। ਪਰ ਸਾਡੀ ਜਿਹੜਾ ਉਹਨਾਂ ਦੇ ਦੋਸਤਾਂ ਨਾਲ ਗੱਲਬਾਤ ਵੀ ਹੋਈ, ਉਹ ਜਿਹੜੇ ਸਿੰਗਰ ਨੇ ਬਹੁਤ ਸਾਰੇ, ਉਹਨਾਂ ਨਾਲ ਵੀ ਗੱਲਬਾਤ ਹੋਈ, ਤਾਂ ਸਭ ਨੇ ਇੱਕੋ ਗੱਲ ਕਹੀ ਹੈ ਕਿ ਭਾਈ ਕੋਈ ਇਹੋ ਜਿਹੀ ਅਫਵਾਹ ਨਾ ਫੈਲਾਓ, ਕੋਈ ਇਹੋ ਜਿਹਾ ਜਿਹੜਾ ਰੂਮਰ ਨਾ ਕ੍ਰੀਏਟ ਕੀਤੀ ਜਾਵੇ ਜਿਹਦੇ ਨਾਲ ਮਾੜਾ ਪ੍ਰਭਾਵ ਜਾਵੇ। ਤਾਂ ਬਹੁਤ ਸਾਰੇ ਲੋਕ, ਬਹੁਤ ਸਾਰੇ ਪੇਜਾਂ ਵਾਲੇ ਜਿਹੜੇ ਨੇ ਇੰਨਾ ਜ਼ਿਆਦਾ ਗਲਤ ਲਿਖ ਰਹੇ ਨੇ Rajvir Jawandha ਦੀ ਸਿਹਤ ਨੂੰ ਲੈ ਕੇ, ਕੋਈ RIP ਲਿਖ ਰਿਹਾ। ਪਰ ਦੋਸਤੋ, ਅਸੀਂ ਕਹਾਂਗੇ ਕਿ ਤੁਸੀਂ ਇਹਨਾਂ ਗੱਲਾਂ ਦੇ ਵਿੱਚ ਨਾ ਜਾਓ, ਇਹਨਾਂ ਗੱਲਾਂ ਦੇ ਵਿੱਚ ਭੋਰਾ ਜਿੰਨੀ ਵੀ ਸੱਚਾਈ ਨਹੀਂ ਹੈਗੀ, ਇਹ ਸਾਰੀਆਂ ਅਫਵਾਹਾਂ ਨੇ। Rajvir Jawandha ਆਪਣੀ ਜ਼ਿੰਦਗੀ ਦੀ ਲੜਾਈ ਲੜ ਰਿਹਾ ਹੈਗਾ, ਉਸ ਦਾ ਸਰੀਰ, ਉਸ ਦੀ ਬੋਡੀ ਜਿਹੜੀ ਹੈ ਫਾਈਟ ਕਰ ਰਹੀ ਹੈਗੀ ਜਿਸ ਹਿਸਾਬ ਦਾ ਉਸਦਾ ਐਕਸੀਡੈਂਟ ਹੋਇਆ। ਪਰ ਇਹੋ ਜਿਹੇ ਲੋਕਾਂ ਨੂੰ ਅਸੀਂ ਇਹੋ ਜਿਹਿਆਂ ਨੂੰ ਲਗਾਤਾਰ ਲਾਹਨਤਾਂ ਪਾਵਾਂਗੇ, ਲਾਹਨਤ ਪਾਉਣੀ ਵੀ ਚਾਹੀਦੀ ਹੈ ਕਿਉਂਕਿ ਇੱਕ ਪਾਸੇ ਸਾਡਾ ਵੀਰ ਲਗਾਤਾਰ ਜੂਝ ਰਿਹਾ ਹੈਗਾ ਔਰ ਦੂਜੇ ਪਾਸੇ ਇਹ RIP ਲਿਖ ਰਹੇ ਨੇ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹਿਆਂ ਨੂੰ, ਇਹੋ ਜਿਹਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜੋ ਇਹੋ ਜਿਹਾ ਕੁਛ ਲਿਖ ਰਹੇ ਨੇ, ਕਿਉਂਕਿ Rajvir Jawandha ਲਗਾਤਾਰ ਫਾਈਟ ਕਰ ਰਿਹਾ ਹੈਗਾ, ਉਸ ਦਾ ਸਰੀਰ ਔਰ ਡਾਕਟਰਜ਼ ਬਖੂਬੀ ਤਰੀਕੇ ਦੇ ਨਾਲ ਲੱਗੇ ਹੋਏ ਨੇ ਉਸ ਦੀ ਜਾਨ ਨੂੰ ਬਚਾਉਣ ਦੇ ਲਈ। ਤੇ ਨਾਲ ਹੀ ਜਿਹੜਾ ਅਰਦਾਸ ਕਰੋ, ਤੁਸੀਂ ਬਸ ਅਰਦਾਸਾਂ ਕਰੋ ਤਾਂ ਕਿ ਰਾਜਵੀਰ ਜਵੰਦਾ ਦੀ ਸਿਹਤ ਜਿਹੜੀ ਹੈ ਮੁੜ ਤੋਂ ਤੰਦਰੁਸਤ ਹੋ ਜੇ ਔਰ ਫਿਰ ਤੋਂ ਸਾਨੂੰ ਉਹ ਸਟੇਜਾਂ ਦੇ ਉੱਪਰ ਗਾਉਂਦਾ ਦਿਖਾਈ ਦੇਵੇ। ਤਾਂ ਇਹ ਤਸਵੀਰਾਂ ਨੇ ਫੋਰਟਿਸ ਹਸਪਤਾਲ ਦੇ ਬਿਲਕੁਲ ਸਾਹਮਣੇ ਖੜ੍ਹੇ ਹਾਂ। ਤਾਂ ਦੋਸਤੋ, ਅਸੀਂ ਇੱਕ ਵਾਰ ਫਿਰ ਕਹਾਂਗੇ, ਉਹਨਾਂ ਲੋਕਾਂ ਨੂੰ ਲੱਖ ਲਾਹਨਤ ਹੈ ਜਿਹੜੇ ਲੋਕ ਇਹੋ ਜਿਹਾ ਕੁਝ ਲਿਖ ਰਹੇ ਆ, ਜਿਹੜੇ ਲੋਕ ਨੈਗੇਟਿਵਿਟੀ ਫੈਲਾ ਰਹੇ ਆ। ਪੋਜ਼ਿਟਿਵਿਟੀ ਫੈਲਾਓ, ਨੈਗੇਟਿਵਿਟੀ ਨਾ ਫੈਲਾਓ ਇਹੋ ਜਿਹੇ ਮਾਹੌਲ ਦੇ ਵਿੱਚ। ਰਾਜਵੀਰ ਜਵੰਦਾ ਪੂਰਾ ਉਸਦਾ ਬੋਡੀ ਜਿਹੜੀ ਆ, ਉਸਦਾ ਸਰੀਰ ਜਿਹੜਾ ਲਗਾਤਾਰ ਫਾਈਟ ਦੇ ਰਿਹਾ ਹੈਗਾ, ਪਰ ਨੈਗੇਟਿਵਿਟੀ ਨਾ ਫੈਲਾਈ ਜਾਵੇ, ਪੋਜ਼ਿਟਿਵ ਗੱਲ ਕੀਤੀ ਜਾਵੇ। ਆ ਤੁਸੀਂ ਦੇਖ ਸਕਦੇ ਹੋ ਐਮਰਜੈਂਸੀ ਵਾਰਡ ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ, ਜਿੱਥੇ ਰਾਜਵੀਰ ਜਵੰਦਾ ਦੇ ਸਾਥੀ ਜਿਹੜੇ ਨੇ ਆਉਣੇ ਸ਼ੁਰੂ ਹੋਏ ਨੇ। ਔਰ ਕੱਲ ਰਾਤ ਦੀ ਜਿਹੜਾ ਤੁਸੀਂ ਦੇਖਿਆ ਹੋਊਗਾ, ਕੱਲ ਰਾਤ ਵੀ ਲਗਾਤਾਰ ਹਰੇਕ ਸਿੰਗਰ ਜਿਹੜਾ ਆ ਰਿਹਾ ਸੀ ਇੱਥੇ, ਰਾਜਵੀਰ ਜਵੰਦੇ ਨੂੰ ਜੋ ਜੋ ਪਿਆਰ ਕਰਦਾ ਸਾਰੇ ਇੱਥੇ ਆ ਰਹੇ ਸੀ ਔਰ ਘਰ ਘਰ ਦੇ ਵਿੱਚ ਦੁਆਵਾਂ ਜਿਹੜੀਆਂ ਰਾਜਵੀਰ ਜਵੰਦੇ ਦੇ ਲਈ ਹੋ ਰਹੀਆਂ ਨੇ, ਕਿਉਂਕਿ ਕੱਲ ਉਹਨਾਂ ਦੀ ਪਤਨੀ ਔਰ ਉਹਨਾਂ ਦੀ ਮਾਤਾ ਹੰਸਾਲੀ ਸਾਹਿਬ ਗਏ ਸੀ। ਹੰਸਾਲੀ ਸਾਹਿਬ ਜਾ ਕੇ ਉਹਨਾਂ ਨੇ ਅਰਦਾਸ ਕੀਤੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਵੇਰੇ ਸਵੇਰੇ ਜਾਂ ਤੁਹਾਨੂੰ ਦਿਖਾ ਰਿਹਾ ਫੋਰਟਿਸ ਹਸਪਤਾਲ ਦੇ ਬਾਹਰੋਂ, ਤਾਂ ਵੱਖੋ ਵੱਖਰੀਆਂ ਗੱਡੀਆਂ ਜਿਹੜੀਆਂ ਇੱਥੇ ਆ ਕੇ ਖੜੀਆਂ ਨੇ, ਕਿਉਂਕਿ ਉਹਨਾਂ ਦੇ ਸਾਥੀ ਜਿਹੜੇ ਸਿੰਗਰ ਨੇ ਉਹ ਵੀ ਇੱਥੇ ਆਏ। ਕੱਲ੍ਹ ਵੀ ਸਾਰੇ ਸਿੰਗਰ ਆਏ ਔਰ ਹੁਣ ਜਿਹੜੀ ਅਪਡੇਟ ਸਾਹਮਣੇ ਆ ਰਹੀ ਹੈ, ਅਪਡੇਟ ਇਹ ਹੈ ਕਿ ਅਜੇ ਤੱਕ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਜਿਹੜਾ ਹੈ ਉਹ ਨਹੀਂ ਹੋਇਆ। ਪਹਿਲਾਂ ਵਰਗੀ ਸਿਹਤ ਹੈ ਬਿਲਕੁਲ ਵੀ, ਜਿਹੜਾ ਉਹਨਾਂ ਦੀ ਮੂਵਮੈਂਟ ਨਹੀਂ ਹੋਈ, ਕਿਉਂਕਿ ਬ੍ਰੇਨ ਤੱਕ ਆਕਸੀਜਨ ਅਜੇ ਤੱਕ ਵੀ ਨਹੀਂ ਪਹੁੰਚ ਰਹੀ, ਬ੍ਰੇਨ ਤੱਕ ਆਕਸੀਜਨ ਨਹੀਂ ਪਹੁੰਚ ਰਹੀ, ਜਿਹਦੇ ਕਰਕੇ ਬ੍ਰੇਨ ਡੈੱਡ ਹੋਇਆ ਔਰ ਇੰਜਰੀਜ਼ ਜਿਹੜੀਆਂ ਬ੍ਰੇਨ ਦੇ ਵਿੱਚ ਬਹੁਤ ਜ਼ਿਆਦਾ ਹੋਈਆਂ। ਕੱਲ੍ਹ ਵੀ ਦੋ ਵਾਰ ਕਾਰਡੀਅਕ ਅਰੈਸਟ ਜਿਹੜੇ ਹੈ ਆਏ ਰਾਜਵੀਰ ਜਵੰਦਾ ਨੂੰ, ਔਰ ਇੱਕ ਤਾਂ ਜਦੋਂ ਲੈ ਕੇ ਆ ਰਹੇ ਸੀ ਉਸ ਸਮੇਂ ਤਾਂ ਹੀ ਜਿਹੜਾ ਡਾਕਟਰਸ ਨੇ ਜਦੋਂ ਆਪਰੇਸ਼ਨ ਕਰਨਾ ਚਾਹਿਆ, ਜੋ ਡਾਕਟਰ ਜਿਹੜੇ ਆ ਸਰਜਰੀ ਕਰ ਰਹੇ ਸੀ, ਤਾਂ ਇੱਕ ਅਟੈਕ ਉਸ ਸਮੇਂ ਆਉਂਦਾ ਜਦੋਂ ਸਰਜਰੀ ਕਰ ਰਹੇ ਹੁੰਦੇ ਆ ਡਾਕਟਰ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਫੋਰਟਿਸ ਹਸਪਤਾਲ ਦੀਆਂ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅਸੀਂ ਪਰਿਵਾਰਕ ਮੈਂਬਰ ਦੇ ਨਾਲ ਵੀ ਉਹਨਾਂ ਦੇ ਗੱਲਬਾਤ ਕੀਤੀ। ਸਵੇਰੇ ਸਵੇਰੇ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਅਜੇ ਤੱਕ ਕੋਈ ਵੀ ਸੁਧਾਰ ਉਹਨਾਂ ਦੀ ਸਿਹਤ ਦੇ ਵਿੱਚ ਨਹੀਂ ਹੋਇਆ, ਬਿਲਕੁਲ ਕੱਲ੍ਹ ਵਰਗੀ ਸਥਿਤੀ ਬਣੀ ਹੋਈ ਹੈ ਔਰ ਡਾਕਟਰਸ ਲਗਾਤਾਰ ਕਹਿ ਰਹੇ ਨੇ ਕਿ ਅਰਦਾਸਾਂ ਕਰੋ। ਔਰ ਕਿਉਂਕਿ ਕੱਲ੍ਹ ਪੀਜੀਆਈ ਤੋਂ ਡਾਕਟਰਸ ਵੀ ਬੁਲਾਏ ਗਏ ਸੀ ਕੁਝ ਕੁ, ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਥੋਂ ਤੱਕ ਵੀ ਪ੍ਰਬੰਧ ਕਰ ਲਿਆ ਸੀ ਕਿ ਜੇ ਕਿਤੇ ਹੋਰ ਹਸਪੀਟਲ ਦੇ ਵਿੱਚ ਦਿਖਾਉਣਾ ਪੈ ਜੇ, ਜੇ ਕੋਈ ਮੈਦਾਂਤਾ, ਗੁੜਗਾਉਂ, ਦਿੱਲੀ, ਬੰਬੇ ਜਾਂ ਕਿਤੇ ਵੀ ਲੈ ਕੇ ਜਾਣਾ ਪੈ ਜੇ ਤਾਂ ਉੱਥੇ ਵੀ ਲੈ ਕੇ ਜਾਇਆ ਜਾ ਸਕਦਾ ਹੈ। ਉਸ ਦੇ ਲਈ ਏਅਰਲਿਫਟ ਕਰਨ ਦੇ ਲਈ ਜਿਹੜਾ ਹੈਗਾ ਜਹਾਜ਼ ਦਾ ਵੀ ਪ੍ਰਬੰਧ ਕੀਤਾ ਸੀ ਉਹਨਾਂ ਸਾਥੀਆਂ ਨੇ ਸਾਨੂੰ ਦੱਸਿਆ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਡਾਕਟਰਸ ਕਹਿ ਰਹੇ ਨੇ ਕਿ ਜਦੋਂ ਡਾਕਟਰਸ ਦੇ ਵੱਲੋਂ ਕੱਲ੍ਹ ਸਰਜਰੀ ਕੀਤੀ ਜਾ ਰਹੀ ਸੀ ਤਾਂ ਇੱਕ ਕਾਰਡੀਅਕ ਅਰੈਸਟ ਜਿਹੜਾ ਉਸ ਸਮੇਂ ਆਉਂਦਾ, ਯਾਨੀ ਕਿ ਇੱਕ ਦਿਲ ਦਾ ਦੌਰਾ, ਹਾਰਟ ਅਟੈਕ ਉਸ ਸਮੇਂ ਆਉਂਦਾ, ਕਿਉਂਕਿ ਸਟੇਬਲ ਨਹੀਂ ਹੈ, ਧੌਣ ਦਾ ਮਣਕਾ ਵੀ ਜਿਹੜਾ ਟੁੱਟ ਚੁੱਕਿਆ ਹੈਗਾ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਰੀੜ੍ਹ ਦੀ ਹੱਡੀ ਦੇ ਵਿੱਚ ਵੀ ਤਿੰਨ ਜਗ੍ਹਾ ਤੋਂ ਸਪਾਈਨ ਜਿਹੜੀ ਆ ਉਹ ਟੁੱਟ ਚੁੱਕੀ ਹੈ ਤੇ ਬ੍ਰੇਨ ਦੇ ਵਿੱਚ ਤਾਂ ਬਹੁਤ ਜ਼ਿਆਦਾ ਇੰਜਰੀਜ਼ ਨੇ, ਜਿਹਦੇ ਕਰਕੇ ਕੋਈ ਮੂਵਮੈਂਟ ਰਾਜਵੀਰ ਜਵੰਦਾ ਦੀ ਨਹੀਂ ਹੋ ਰਹੀ, ਕੋਈ ਵੀ ਮੂਵਮੈਂਟ ਰਾਜਵੀਰ ਜਵੰਦਾ ਨਹੀਂ ਕਰ ਰਹੇ। ਔਰ ਉਹਨਾਂ ਦਾ ਪਰਿਵਾਰ ਲਗਾਤਾਰ ਜਿਹੜਾ ਉਹ ਅਰਦਾਸਾਂ ਕਰ ਰਿਹਾ, ਹੰਸਾਲੀ ਸਾਹਿਬ ਜਾ ਕੇ ਅਰਦਾਸਾਂ ਕਰ ਰਿਹਾ, ਉਹਨਾਂ ਦੇ ਚਾਹੁਣ ਵਾਲੇ ਅਰਦਾਸਾਂ ਕਰ ਰਹੇ ਨੇ, ਵੱਖੋ ਵੱਖ ਜਿਹੜੇ ਵੀ ਜਿੱਥੋਂ ਦਾ ਕੋਈ ਹੈਗਾ ਬੰਦਾ ਉੱਥੇ ਬਹਿ ਕੇ ਆਪਣੇ ਗੁਰੂ ਘਰ ਦੇ ਵਿੱਚ ਅਰਦਾਸ ਕਰ ਰਿਹਾ। ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਵੀ ਅਰਦਾਸਾਂ ਹੋ ਰਹੀਆਂ, ਤਾਂ ਅਸੀਂ ਵੀ ਇਹੀ ਕਹਾਂਗੇ ਕਿ ਅਰਦਾਸਾਂ ਕਰੋ, ਕਿਉਂਕਿ Rajvir Jawandha ਜੋ ਕਿ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਫੋਰਟਿਸ ਹਸਪਤਾਲ ਦੇ ਵਿੱਚ, ਉਹਨਾਂ ਨੂੰ ਚਾਹੁਣ ਵਾਲੇ ਲਗਾਤਾਰ ਅਰਦਾਸਾਂ ਕਰ ਰਹੇ ਨੇ। ਤਾਂ ਸਵੇਰੇ ਸਵੇਰੇ ਅਸੀਂ ਫੋਨ ਕੀਤਾ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਨੇ, ਉਹਨਾਂ ਦੇ ਗੁਆਂਢੀ ਵੀ ਨੇ, 10-11 ਸਾਲ ਤੋਂ ਇਕੱਠੇ ਸੀ, ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਕੋਈ ਵੀ ਸੁਧਾਰ ਹਜੇ ਤੱਕ ਕਿ Rajvir Jawandha ਜਲਦੀ ਤੰਦਰੁਸਤ ਹੋਣ, ਸਿਹਤਯਾਬ ਹੋ ਕੇ ਦੁਬਾਰਾ ਆਪਣੇ ਘਰ ਆਉਣ ਔਰ ਆਪਣੇ ਸ਼ੋਅ ਦੁਬਾਰਾ ਉਹ ਉਸੇ ਤਰ੍ਹਾਂ ਲਾਉਣ। ਪਰ ਇਸੇ ਵਿਚਾਲੇ ਕੁਝ ਕੁ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਬਹੁਤ ਜ਼ਿਆਦਾ ਗਲਤ ਜਿਹੜਾ ਚਲਾ ਰਹੇ ਨੇ ਲਗਾਤਾਰ। ਉਹ ਕੋਈ ਇੱਥੇ RIP ਪਾ ਰਿਹਾ, ਕੋਈ ਰੈਸਟ ਇਨ ਪੀਸ ਲਿਖ ਰਿਹਾ ਹੈਗਾ। ਤਾਂ ਅਜਿਹੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਤੋਂ ਬਚੋ। ਸੋਸ਼ਲ ਮੀਡੀਆ ਦਾ ਜਿਹੜਾ ਲੋਕ ਗਲਤ ਫਾਇਦਾ ਚੁੱਕਦੇ, ਉਹ ਇਹੋ ਜਿਹੇ ਜਿਹੜੇ ਹੈ ਲੱਖ ਲਾਹਨਤਾਂ ਪਾਉਣੀਆਂ ਚਾਹੀਦੀਆਂ ਇਹੋ ਜਿਹੇ ਲੋਕਾਂ ਨੂੰ ਜਿਹੜੇ RIP ਲਿਖ ਰਹੇ ਨੇ। ਇੱਕ ਪਾਸੇ ਸਾਡਾ ਵੀਰ Rajvir Jawandha ਜੋ ਕਿ ਹੋਣਹਾਰ ਗਾਇਕ ਆ, ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਡਾਕਟਰਸ ਬਹੁਤ ਵਧੀਆ ਤਰੀਕੇ ਦੇ ਨਾਲ ਇਲਾਜ ਕਰ ਰਹੇ ਨੇ ਔਰ ਉਹ ਪੂਰੀ ਲੜਾਈ ਜਿਹੜਾ ਲੜ ਰਿਹਾ ਹੈਗਾ। Rajvir Jawandha ਦਾ ਸਰੀਰ ਜਿਹੜਾ ਹੈਗਾ ਪੂਰਾ ਲੜ ਰਿਹਾ ਹੈਗਾ, ਕਿਉਂਕਿ ਡਾਕਟਰਸ ਲੱਗੇ ਹੋਏ ਨੇ। ਪਰ ਕੁਝ ਕੁ ਸ਼ਰਾਰਤੀ ਅਨਸਰ, ਕੁਝ ਕੁ ਇਹੋ ਜਿਹੇ ਲੋਕ ਜਿਨ੍ਹਾਂ ਨੂੰ ਲਾਹਨਤਾਂ ਪਾਉਣ ਨੂੰ ਜੀ ਕਰਦਾ, ਜਿਹੜੇ RIP ਲਿਖ ਰਹੇ ਨੇ, ਜਿਹੜੇ ਰੈਸਟ ਇਨ ਪੀਸ ਲਿਖ ਰਹੇ ਨੇ। ਤਾਂ ਦੋਸਤੋ, ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਇਹੋ ਜਿਹੀ ਕੋਈ ਖਬਰ ਨਹੀਂ ਹੈ। ਇਹੋ ਜਿਹੀਆਂ ਖਬਰਾਂ ਦੇ ਉੱਪਰ ਨਾ ਜਾਓ, ਇਹੋ ਜਿਹੀਆਂ ਅਫਵਾਹਾਂ ਦੇ ਉੱਪਰ ਨਾ ਜਾਓ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ, pro Punjab TV ਦੇ ਮਾਧਿਅਮ ਰਾਹੀਂ ਤੁਹਾਨੂੰ ਲਗਾਤਾਰ ਸਟੀਕ ਜਾਣਕਾਰੀ ਦੇ ਰਹੇ ਹਾਂਗੇ। ਪਰ ਅਸੀਂ ਇੱਕੋ ਅਪੀਲ ਕਰਦੇ ਹਾਂ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ, ਜਿਹੜੇ ਪਤਾ ਨਹੀਂ ਕਿਹੜੇ ਪੇਜ ਨੇ, ਕਿਹੜੇ ਇਹੋ ਜਿਹੇ ਲੋਕ ਨੇ ਜਿਹੜੇ RIP ਲਿਖ ਰਹੇ ਨੇ, ਜਿਹੜੇ ਰੈਸਟ ਇਨ ਪੀਸ ਲਿਖ ਰਹੇ ਨੇ, ਇਹੋ ਜਿਹਿਆਂ ਨੂੰ ਲੱਖ ਲਾਹਨਤ ਜਿਹੜੀ ਹੈ ਤੁਸੀਂ ਪਾਓ ਕਮੈਂਟਾਂ ਦੇ ਵਿੱਚ ਵੀ। ਔਰ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਹਾਂਗੇ ਕਿ ਇਹੋ ਜਿਹੀਆਂ ਅਫਵਾਹਾਂ ਦੇ ਉੱਪਰ ਯਕੀਨ ਨਾ ਕਰੋ। Rajvir Jawandha ਪੂਰੀ ਤਰ੍ਹਾਂ ਦੇ ਨਾਲ ਜਿਹੜਾ ਲੜਾਈ ਲੜ ਰਿਹਾ ਹੈਗਾ, ਉਹ ਲਗਾਤਾਰ ਸੰਘਰਸ਼ ਕਰ ਰਿਹਾ ਹੈਗਾ, ਲਗਾਤਾਰ ਉਸ ਦੀ ਬੋਡੀ ਜਿਹੜੀ ਹੈ ਉਹ ਲੜ ਰਹੀ ਹੈਗੀ ਔਰ ਡਾਕਟਰਸ ਲਗਾਤਾਰ ਲੱਗੇ ਹੋਏ ਨੇ ਬਖੂਬੀ ਤਰੀਕੇ ਦੇ ਨਾਲ ਜਿਹੜਾ ਇਲਾਜ ਕਰਨ ਦੇ ਲਈ। ਕੱਲ੍ਹ ਵੀ PGI ਤੋਂ ਡਾਕਟਰਸ ਦੇ ਨਾਲ ਵੀ ਸਲਾਹ ਲਈ ਗਈ ਔਰ ਫੋਰਟਿਸ ਦੇ ਡਾਕਟਰਸ ਵੀ ਜਿਹੜੇ ਲਗਾਤਾਰ ਲੱਗੇ ਹੋਏ ਨੇ, ਬਹੁਤ ਸੋਹਣਾ ਜਿਹੜਾ ਉਹ ਤਰੀਕੇ ਦੇ ਨਾਲ ਇਲਾਜ ਕਰ ਰਹੇ ਨੇ। ਪਰ ਸਾਡੀ ਜਿਹੜਾ ਉਹਨਾਂ ਦੇ ਦੋਸਤਾਂ ਨਾਲ ਗੱਲਬਾਤ ਵੀ ਹੋਈ, ਉਹ ਜਿਹੜੇ ਸਿੰਗਰ ਨੇ ਬਹੁਤ ਸਾਰੇ, ਉਹਨਾਂ ਨਾਲ ਵੀ ਗੱਲਬਾਤ ਹੋਈ, ਤਾਂ ਸਭ ਨੇ ਇੱਕੋ ਗੱਲ ਕਹੀ ਹੈ ਕਿ ਭਾਈ ਕੋਈ ਇਹੋ ਜਿਹੀ ਅਫਵਾਹ ਨਾ ਫੈਲਾਓ, ਕੋਈ ਇਹੋ ਜਿਹਾ ਜਿਹੜਾ ਰੂਮਰ ਨਾ ਕ੍ਰੀਏਟ ਕੀਤੀ ਜਾਵੇ ਜਿਹਦੇ ਨਾਲ ਮਾੜਾ ਪ੍ਰਭਾਵ ਜਾਵੇ। ਤਾਂ ਬਹੁਤ ਸਾਰੇ ਲੋਕ, ਬਹੁਤ ਸਾਰੇ ਪੇਜਾਂ ਵਾਲੇ ਜਿਹੜੇ ਨੇ ਇੰਨਾ ਜ਼ਿਆਦਾ ਗਲਤ ਲਿਖ ਰਹੇ ਨੇ Rajvir Jawandha ਦੀ ਸਿਹਤ ਨੂੰ ਲੈ ਕੇ, ਕੋਈ RIP ਲਿਖ ਰਿਹਾ। ਪਰ ਦੋਸਤੋ, ਅਸੀਂ ਕਹਾਂਗੇ ਕਿ ਤੁਸੀਂ ਇਹਨਾਂ ਗੱਲਾਂ ਦੇ ਵਿੱਚ ਨਾ ਜਾਓ, ਇਹਨਾਂ ਗੱਲਾਂ ਦੇ ਵਿੱਚ ਭੋਰਾ ਜਿੰਨੀ ਵੀ ਸੱਚਾਈ ਨਹੀਂ ਹੈਗੀ, ਇਹ ਸਾਰੀਆਂ ਅਫਵਾਹਾਂ ਨੇ। Rajvir Jawandha ਆਪਣੀ ਜ਼ਿੰਦਗੀ ਦੀ ਲੜਾਈ ਲੜ ਰਿਹਾ ਹੈਗਾ, ਉਸ ਦਾ ਸਰੀਰ, ਉਸ ਦੀ ਬਾਡੀ ਜਿਹੜੀ ਹੈ ਫਾਈਟ ਕਰ ਰਹੀ ਹੈਗੀ ਜਿਸ ਹਿਸਾਬ ਦਾ ਉਸਦਾ ਐਕਸੀਡੈਂਟ ਹੋਇਆ। ਪਰ ਇਹੋ ਜਿਹੇ ਲੋਕਾਂ ਨੂੰ ਅਸੀਂ ਇਹੋ ਜਿਹਿਆਂ ਨੂੰ ਲਗਾਤਾਰ ਲਾਹਨਤਾਂ ਪਾਵਾਂਗੇ, ਲਾਹਨਤ ਪਾਉਣੀ ਵੀ ਚਾਹੀਦੀ ਹੈ, ਕਿਉਂਕਿ ਇੱਕ ਪਾਸੇ ਸਾਡਾ ਵੀਰ ਲਗਾਤਾਰ ਜੂਝ ਰਿਹਾ ਹੈਗਾ ਔਰ ਦੂਜੇ ਪਾਸੇ ਇਹ RIP ਲਿਖ ਰਹੇ ਨੇ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹਿਆਂ ਨੂੰ, ਇਹੋ ਜਿਹਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜੋ ਇਹੋ ਜਿਹਾ ਕੁਛ ਲਿਖ ਰਹੇ ਨੇ, ਕਿਉਂਕਿ Rajvir Jawandha ਲਗਾਤਾਰ ਫਾਈਟ ਕਰ ਰਿਹਾ ਹੈਗਾ, ਉਸ ਦਾ ਸਰੀਰ ਔਰ ਡਾਕਟਰਸ ਬਖੂਬੀ ਤਰੀਕੇ ਦੇ ਨਾਲ ਲੱਗੇ ਹੋਏ ਨੇ ਉਸ ਦੀ ਜਾਨ ਨੂੰ ਬਚਾਉਣ ਦੇ ਲਈ। ਤੇ ਨਾਲ ਹੀ ਜਿਹੜਾ ਅਰਦਾਸ ਕਰੋ, ਤੁਸੀਂ ਬਸ ਅਰਦਾਸਾਂ ਕਰੋ ਤਾਂ ਕਿ Rajvir Jawandha ਦੀ ਸਿਹਤ ਜਿਹੜੀ ਹੈ ਮੁੜ ਤੋਂ ਤੰਦਰੁਸਤ ਹੋ ਜੇ ਔਰ ਫਿਰ ਤੋਂ ਸਾਨੂੰ ਉਹ ਸਟੇਜਾਂ ਦੇ ਉੱਪਰ ਗਾਉਂਦਾ ਦਿਖਾਈ ਦੇਵੇ। ਤਾਂ ਇਹ ਤਸਵੀਰਾਂ ਨੇ ਫੋਰਟਿਸ ਹਸਪਤਾਲ ਦੇ ਬਿਲਕੁਲ ਸਾਹਮਣੇ ਖੜ੍ਹੇ ਹਾਂ। ਤਾਂ ਦੋਸਤੋ, ਅਸੀਂ ਇੱਕ ਵਾਰ ਫਿਰ ਕਹਾਂਗੇ, ਉਹਨਾਂ ਲੋਕਾਂ ਨੂੰ ਲੱਖ ਲਾਹਨਤ ਹੈ ਜਿਹੜੇ ਲੋਕ ਇਹੋ ਜਿਹਾ ਕੁਝ ਲਿਖ ਰਹੇ ਆ, ਜਿਹੜੇ ਲੋਕ ਨੈਗੇਟਿਵਿਟੀ ਫੈਲਾ ਰਹੇ ਆ। ਪੋਜ਼ਿਟਿਵਿਟੀ ਫੈਲਾਓ, ਨੈਗੇਟਿਵਿਟੀ ਨਾ ਫੈਲਾਓ ਇਹੋ ਜਿਹੇ ਮਾਹੌਲ ਦੇ ਵਿੱਚ। Rajvir Jawandha ਪੂਰਾ ਉਸਦਾ ਬੋਡੀ ਜਿਹੜੀ ਆ, ਉਸਦਾ ਸਰੀਰ ਜਿਹੜਾ ਲਗਾਤਾਰ ਫਾਈਟ ਦੇ ਰਿਹਾ ਹੈਗਾ, ਪਰ ਨੈਗੇਟਿਵਿਟੀ ਨਾ ਫੈਲਾਈ ਜਾਵੇ, ਪੋਜ਼ਿਟਿਵ ਗੱਲ ਕੀਤੀ ਜਾਵੇ। ਆ ਤੁਸੀਂ ਦੇਖ ਸਕਦੇ ਹੋ ਐਮਰਜੈਂਸੀ ਵਾਰਡ ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ, ਜਿੱਥੇ Rajvir Jawandha ਦੇ ਸਾਥੀ ਜਿਹੜੇ ਨੇ ਆਉਣੇ ਸ਼ੁਰੂ ਹੋਏ ਨੇ। ਔਰ ਕੱਲ੍ਹ ਰਾਤ ਦੀ ਜਿਹੜਾ ਤੁਸੀਂ ਦੇਖਿਆ ਹੋਊਗਾ, ਕੱਲ੍ਹ ਰਾਤ ਵੀ ਲਗਾਤਾਰ ਹਰੇਕ ਸਿੰਗਰ ਜਿਹੜਾ ਆ ਰਿਹਾ ਸੀ ਇੱਥੇ, ਰਾਜਵੀਰ ਜਵੰਦੇ ਨੂੰ ਜੋ ਜੋ ਪਿਆਰ ਕਰਦਾ ਸਾਰੇ ਇੱਥੇ ਆ ਰਹੇ ਸੀ ਔਰ ਘਰ ਘਰ ਦੇ ਵਿੱਚ ਦੁਆਵਾਂ ਜਿਹੜੀਆਂ ਰਾਜਵੀਰ ਜਵੰਦੇ ਦੇ ਲਈ ਹੋ ਰਹੀਆਂ ਨੇ, ਕਿਉਂਕਿ ਕੱਲ੍ਹ ਉਹਨਾਂ ਦੀ ਪਤਨੀ ਔਰ ਉਹਨਾਂ ਦੀ ਮਾਤਾ ਹੰਸਾਲੀ ਸਾਹਿਬ ਗਏ ਸੀ। ਹੰਸਾਲੀ ਸਾਹਿਬ ਜਾ ਕੇ ਉਹਨੇ ਅਰਦਾਸ ਕੀਤੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਵੇਰੇ ਸਵੇਰੇ ਜਾਂ ਤੁਹਾਨੂੰ ਦਿਖਾ ਰਿਹਾ ਫੋਰਟਿਸ ਹਸਪਤਾਲ ਦੇ ਬਾਹਰੋਂ, ਤਾਂ ਵੱਖੋ ਵੱਖਰੀਆਂ ਗੱਡੀਆਂ ਜਿਹੜੀਆਂ ਇੱਥੇ ਆ ਕੇ ਖੜੀਆਂ ਨੇ, ਕਿਉਂਕਿ ਉਹਨਾਂ ਦੇ ਸਾਥੀ ਜਿਹੜੇ ਸਿੰਗਰ ਨੇ ਉਹ ਵੀ ਇੱਥੇ ਆਏ। ਕੱਲ੍ਹ ਵੀ ਸਾਰੇ ਸਿੰਗਰ ਆਏ ਔਰ ਹੁਣ ਜਿਹੜੀ ਅਪਡੇਟ ਸਾਹਮਣੇ ਆ ਰਹੀ ਹੈ, ਅਪਡੇਟ ਇਹ ਹੈ ਕਿ ਅਜੇ ਤੱਕ Rajvir Jawandha ਦੀ ਸਿਹਤ ਦੇ ਵਿੱਚ ਕੋਈ ਸੁਧਾਰ ਜਿਹੜਾ ਹੈ ਉਹ ਨਹੀਂ ਹੋਇਆ। ਪਹਿਲਾਂ ਵਰਗੀ ਸਿਹਤ ਹੈ ਬਿਲਕੁਲ ਵੀ, ਜਿਹੜਾ ਉਹਨਾਂ ਦੀ ਮੂਵਮੈਂਟ ਨਹੀਂ ਹੋਈ, ਕਿਉਂਕਿ ਬ੍ਰੇਨ ਤੱਕ ਆਕਸੀਜਨ ਅਜੇ ਤੱਕ ਵੀ ਨਹੀਂ ਪਹੁੰਚ ਰਹੀ, ਬ੍ਰੇਨ ਤੱਕ ਆਕਸੀਜਨ ਨਹੀਂ ਪਹੁੰਚ ਰਹੀ, ਜਿਹਦੇ ਕਰਕੇ ਬ੍ਰੇਨ ਡੈੱਡ ਹੋਇਆ ਔਰ ਇੰਜਰੀਜ਼ ਜਿਹੜੀਆਂ ਬ੍ਰੇਨ ਦੇ ਵਿੱਚ ਬਹੁਤ ਜ਼ਿਆਦਾ ਹੋਈਆਂ। ਕੱਲ੍ਹ ਵੀ ਦੋ ਵਾਰ ਕਾਰਡੀਅਕ ਅਰੈਸਟ ਜਿਹੜੇ ਹੈ ਆਏ Rajvir Jawandha ਨੂੰ, ਔਰ ਇੱਕ ਤਾਂ ਜਦੋਂ ਲੈ ਕੇ ਆ ਰਹੇ ਸੀ ਉਸ ਸਮੇਂ ਤਾਂ ਹੀ ਜਿਹੜਾ ਡਾਕਟਰਸ ਨੇ ਜਦੋਂ ਆਪਰੇਸ਼ਨ ਕਰਨਾ ਚਾਹਿਆ, ਜੋ ਡਾਕਟਰ ਜਿਹੜੇ ਆ ਸਰਜਰੀ ਕਰ ਰਹੇ ਸੀ, ਤਾਂ ਇੱਕ ਅਟੈਕ ਉਸ ਸਮੇਂ ਆਉਂਦਾ ਜਦੋਂ ਸਰਜਰੀ ਕਰ ਰਹੇ ਹੁੰਦੇ ਆ ਡਾਕਟਰ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਫੋਰਟਿਸ ਹਸਪਤਾਲ ਦੀਆਂ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅਸੀਂ ਪਰਿਵਾਰਕ ਮੈਂਬਰ ਦੇ ਨਾਲ ਵੀ ਉਹਨਾਂ ਦੇ ਗੱਲਬਾਤ ਕੀਤੀ। ਸਵੇਰੇ ਸਵੇਰੇ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਅਜੇ ਤੱਕ ਕੋਈ ਵੀ ਸੁਧਾਰ ਉਹਨਾਂ ਦੀ ਸਿਹਤ ਦੇ ਵਿੱਚ ਨਹੀਂ ਹੋਇਆ, ਬਿਲਕੁਲ ਕੱਲ੍ਹ ਵਰਗੀ ਸਥਿਤੀ ਬਣੀ ਹੋਈ ਹੈ ਔਰ ਡਾਕਟਰਸ ਲਗਾਤਾਰ ਕਹਿ ਰਹੇ ਨੇ ਕਿ ਅਰਦਾਸਾਂ ਕਰੋ। ਔਰ ਕਿਉਂਕਿ ਕੱਲ੍ਹ ਪੀਜੀਆਈ ਤੋਂ ਡਾਕਟਰਸ ਵੀ ਬੁਲਾਏ ਗਏ ਸੀ ਕੁਝ ਕੁ, ਔਰ ਨਾਲ ਹੀ ਤੁਹਾਨੂੰ ਦੱਸ ਦਈਏ।